ਕਿਪਟੇ ਬੱਚਾ ਵੇਚਣ ਵਾਲੇ ਗਿਰੋਹ ਦੇ 8 ਮੈਂਬਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ 2 ਅਜੇ ਵੀ ਫਰਾਰ ਤਸੇ ਜਾਰੇ ਨੇ ਜਿहां ਦਿਹਾੜ ਪੁਲਿਸ ਨਕੋਦਰ ਨੇ ਗਰੀਬ ਮਾਤਾ ਪਿਤਾ ਦੇ ਬੱਚਿਆਂ ਨੂੰ ਘੱਟ ਕੀਮਤ ਤੇ ਖਰੀਦ ਕੇ ਲੋੜਵੰਦ ਮਾਤਾ ਪਿਤਾ ਨੂੰ ਵੇਚਣ ਵਾਲਿਆਂ ਦਾ ਪਰਦਾਫਾਸ਼ ਕੀਤਾ ਥਾਣਾ ਸਦਰ ਅਧੀਨ ਆਉਣ ਵਾਲੇ ਉੱਗੀ ਚੌਕ ਦੇ ਜਰਜੰਗਰੇਤ ਸਿੰਘ ਨੇ ਵੀ ਦੱਸਿਆ ਕਿ ਨਾਕੇ ਦੌਰਾਨ ਕੁਝ ਲੋਕਾਂ ਨੂੰ ਬੱਚਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ 'ਚ ਡੀਐਸਪੀ ਸਬ ਡਿਵੀਜ਼ਨ ਨਕੋਦਰ ਸੁਖਪਾਲ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੁਣੇ ਕਿ ਆ ਮੁੰਤਕ ਅੱਠ ਲੋਕ ਕਿਰਸਤਾਰ ਕੀਤੇ ਜਾ ਚੁਕੇ ਨੇ ਜਦਕਿ ਦੋ ਹੋਰ ਜਲਦ ਗ੍ਰਫਤਾਰ ਕੀਤੇ ਜਾਣਗੇ ਇਸ ਮਾਮਲੇ 'ਚ આરોપીਆ ਦੇ ਖਿਲਾਫ ਹੈ ਜਿਹੜੀ ਕਿ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਦੱਸਦੇ ਕਿ ਲੁਧਿਆਣਾ ਦੇ ਮਨਜੀਤ ਨਗਰ ਦੇ ਜਗਜੀਤ ਸਿੰਘ ਤੇ ਉਸਦੀ ਮਾ ਰਣਜੀਤ ਕੌਰ ਅਮਰਜੀਤ ਕੌਰ ਵਾਸੀ ਪਿੰਡ ਲੁਧਿਆਣਾ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਨੋਵਾ ਗੱਡੀ ਵਿੱਚੋਂ ਮੋਗਾ ਸਾਈਡ ਬੱਚੇ ਖਰੀਦ ਕੇ ਕਾਲਾ ਸੰਗਿਆ ਦੀ ਸਾਈਡ ਨੂੰ ਵੇਚਣ ਦੇ ਲਈ ਜਾ ਰਹੇ ਸਨ ਡੀਐਸਪੀ ਨੇ ਵੀ ਦੱਸਿਆ ਕਿ 4 ਲੱਖ ਰੁਪਏ ਦੇ ਵਿੱਚ ਬੱਚੇ ਨੂੰ ਵੇਚਣਾ ਸੀ ਇਸ ਮਾਮਲੇ 'ਚ ਹੁਣ ਤੱਕ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਕੀ ਦੀ ਜਲਦ ਗ੍ਰਿਫਤਾਰੀ ਹੋ ਸਕਦੀ ਹੈ ਹਾਂਜੀ ਸਰ ਇਸ ਫੈਕਟੋਰਮ ਦਾ ਕੀ ਨੰਬਰ ਹੈ ਇਹ ਜੀ ਗ로우 ਬਾਰੇ ਪਤਾ ਲੱਗਾ ਸੀ ਜਿਹੜਾ ਕਿ ਗਰੀਬ ਪਰਿਵਾਰਾਂ ਦੇ ਕੋਲੋਂ ਅ ਬੱਚੇ ਦੀ ਖਰੀਦੋਫਰੋਸ ਕਰਕੇ ਸਸਤੇ ਰੇਟ ਤੇ ਤੇ ਉਹ ਜਿਹੜੇ ਨੀੜੀ ਪਰਿਵਾਰ ਸੀ ਉਹਨਾਂ ਨੂੰ ਅੱਗੇ ਵੇਚਦੇ ਰਹੇ ਆ ਪ੍ਰੋਫਿਟ ਲੈ ਕੇ ਤੇ ਇਹਦੇ ਬਾਰੇ ਪਤਾ ਲੱਗਣ ਦੇ ਉੱਪਰ 205 ਨੰਬਰ ਐਫ ਆਈ ਆਰ 221125 ਦੀ ਜਿਹੜੀ ਹੈ 1434 1435 612 ਬੀ ਐਨ ਐਸ ਤੇ 80 ਜੀ ਜੇ ਐਕਟ ਜਿਹੜਾ 2015 ਉਹਦੇ ਤਹਿਤ ਦਰਜ ਕੀਤੀ ਗਈ ਔਰ ਇਸ ਇਨੀਸ਼ੀਅਲ ਸਟੇਜ ਦੇ ਵਿੱਚ ਜਿਹੜਾ ਇਨਫੋਰਮੇਸ਼ਨ ਦੇ ਆਧਾਰ ਤੇ ਜਗਦੀਨ ਸਿੰਘ ਗੁੱਟਲ ਗਿੰਦਰ ਸਿੰਘ ਅਤੇ ਇਸ ਦੀ ਮਾਤਾ ਰਣਜੀਤ ਕੌਰ ਤੇ ਦੁਨੀ ਵਾਸੀਨ ਮਨਜੀਤਨਗਰ ਨੂੰ ਜਾਣਾਇਨ ਨੂੰ ਰਸਤ ਕੀਤਾ ਗਿਆ ਤੇ ਇਹ ਨੋਵਾ ਗੱਡੀ ਦੇ ਵਿੱਚ ਬੱਚਾ ਜਿਹੜਾ ਵੈ ਮੁਰਗਾ ਸਾਈਡ ਤੋਂ ਪੀਟ ਕੇ ਤੇ ਬੱਚਾ ਲੈ ਆ ਕੇ ਤੇ ਇਹ ਆਪਣੇ ਇਧਰ ਕਾਲਾ ਸੰਘਿਆ ਸਾਈਡ ਕਿਸ ਨੂੰ ਵੇਚਣਾ ਚਾਹ ਰਹੇ ਸੀ ਕਿ ਇਹਨੇ ਦਾ ਸੌਦਾ ਹੋਇਆ ਕਿ ਇਹਦਾ ਬੱਚਾ ਦੇਖਣ ਇਹ ਇਹਨਾਂ ਦਾ ਜੀ ਸੌਦਾ ਇਹ ਇਹਨਾਂ ਨੇ 4 ਲੱਖ ਰੁਪਏ ਦਾ ਹੋਇਆ ਸੀ ਇਹਨਾਂ ਨੂੰ ਤਾਂ ਟੋਟਲ ਕਿੰਨੇ ਇਹਦੇ ਵਿੱਚ ਜਿਹੜੇ ਇਨਵੋਲਵ ਹੈਗੇ ਆ ਇਹਦੇ ਵਿੱਚ ਟੋਟਲ ਜਗਜੀਤ ਸਿੰਘ ਰਣਜੀਤ ਕੌਰ ਹੁਣ ਤੱਕ 8 ਪੁੱਤਰ ਰਸਤੇ ਪੈ ਚੁੱਕੀਆਂ ਨੇ ਜਿਹਦੇ ਵਿੱਚ ਇੱਕ ਬਲਜੀਤ ਸਿੰਘ ਦਾ ਪੁੱਤਰ ਸਿੰਦਰਪਾਲ ਜਿਹੜਾ ਜਿਹਦਾ ਇਹ ਬੱਚਾ ਸਿਗਾ ਉਹਦੀ ਰਸਟ ਹੋ ਚੁੱਕੀ ਹੈ ਇਹਨੇ ਆਪਣੀ ਵਾਈਫ ਨੂੰ ਬਿਨਾਂ ਦੱਸੇ ਜਿਹੜਾ ਵਾ ਵਾਈਫ ਨੂੰ ਦੱਸ ਕੇ ਵੀ ਬੱਚਾ ਜਿਹੜਾ ਉਹਦੇ ਬੱਚੇ ਦੀ ਡੈਥ ਹੋ ਗਈ ਮਰਿਆ ਪੈਦਾ ਹੋਇਆ ਸੀ ਇਹ ਬੱਚਾ ਇੱਕ ਰਜਨੀ 나ਦੀ ਲੇਡੀ ਹੈ ਜਿਹੜੀ ਕਿ ਆਸ਼ਾ ਵਰਕਰ ਹੈ ਉਹ ਤੇ ਇੱਕ ਗੋਗਨਦੀ ਪਨਾਦੀ ਲੇਡੀ ਹੈ ਜਿਹੜੀ ਕਲਾਸ 4 ਕਰਮਚਾਰੀ ਹੈ ਮੋਗੇ ਅਦਾਲਤ ਵਿੱਚ ਇਹਨਾਂ ਦੋਨਾਂ ਨੂੰ ਜਿਹੜਾ ਇਹ ਬੱਚਾ ਜਿਹੜਾ ਵਾ ਇਹਨਾਂ ਦੋਨਾਂ ਤੇ ਹਾਂਡਓਵਰ ਕਰਤਾ ਇਹ ਦੋਨੇ ਜਣੀਆਂ ਅੱਗੇ ਇੱਕ ਹੋਰ ਲੇੜੀ ਹੈਗੀ ਹੈ ਕੁਲਵਿੰਦਰ ਕੌਰ ਉਸਮਨੀ ਪੁਤਰੀ ਜਗਸੀਰ ਸਿੰਘ ਵਾਸੀ ਕੁਸਾ ਪਿੰਡ ਇਹ ਇਹਦੇ ਨਾਲ ਇੰਟੈਕ ਸੀਗੀ ਇੱਥੇ ਪਹਿਲੇ ਵੀ ਪਰਚੇ ਦਰਜਾ ਕੁਲਿੰਦਰ ਕੌਰ ਤੇ ਇਹਨੇ ਆਪਣਾ ਸਿਰ 5000 ਰੁਪਇਆ ਲਿਆ ਇਹਨੇ ਕੁਲਿੰਦਰ ਕੌਰ ਨੇ ਤੇ ਇਹ ਗਗਨਦੀਪ ਤੇ ਰਜਨੀ ਨੂੰ ਜਿਹੜਾ ਵਾ ਇਹ ਦੱਸਿਆ ਵੀ ਇਹ ਬੱਚਾ ਜਿਹੜਾ ਅੱਗੇ ਤੁਸੀਂ ਹੈ ਇਹ ਇੱਕ ਇਹਦੀ ਰஞ்சிਤ ਕੌਰ ਜਿਹੜੀ ਹੈ ਖਰੀਦੋ ਫੁਕ ਕਰਦੀ ਆ ਇਹ ਤੁਸੀਂ ਉਹਨੂੰ ਬੱਚਾ ਦੇ ਦੇਓ ਸਰ ਇਹ ਗੈਂਗ ਪਤਾ ਤੋਂ ਚਾਦਰੀ ਆਸ ਇਹ ਜੀ ਇਹ ਸਾਡਾ ਜ 파ਰਟ ਆਫ ਇਨਵੈਸਟੀਗੇਸ਼ਨ ਹੈ ਆ ਜਿਹੜਾ ਜਿਹੜੀ ਇੱਕ ਇਹਨਾਂ ਨੇ ਕੁੜੀ ਦਿੱਤੀ ਸੀ ਉਹ ਮਹੀਨਾ ਗੇੜ ਮਹੀਨਾ ਪਹਿਲਾਂ ਦਿੱਤੀ ਸੀਗੀ ਤੇ ਇਹ ਸਾਡਾ 파ਰਟ ਆਫ ਇਨਵੈਸਟੀਗੇਸ਼ਨ ਹੈ ਉਹ ਸਾਰਾ ਲੋਾਈ ਚ ਪੁਸਕਿਸ ਕਰਕੇ ਤੇ ਫਿਰ ਅਸੀਂ ਦੁਬਾਰਾ ਦੱਸਾਂਗੇ ਕਿ ਗੈਂਗ ਸਰ ਪ੍ਰੋਫੈਸ਼ਨਲ ਹੈ ਜਾਂ ਇਹ ਇਹਨਾਂ ਦਾ ਪਹਿਲਾ ਕੰਮ ਹੈ ਜੀ ਕਿ ਮੈਂ ਤੁਹਾਨੂੰ ਦੱਸਿਆ ਜੀ ਪਹਿਲਾਂ ਵੀ ਕੁੜੀ ਜਿਹੜੀ ਇਹਨਾਂ ਨੇ ਦਿੱਤੀ ਇੱਕ ਮਨਪ੍ਰੀਤ ਨਾਮ ਦੀ ਲੜੀ ਹੈ ਜਿਹੜੀ ਅੱਜ ਫੜੀ ਨਹੀਂ ਗਈ ਮਨਪ੍ਰੀਤ ਪਤਨੀ ਦਲਜੀਤ ਸਿੰਘ ਵਾਸੀ ਮਕਾਨ ਨੰਬਰ 11023 ਗਲੀ ਨੰਬਰ 6 ਪ੍ਰਤਾਪ ਨਗਰ ਲੁਧਿਆਣਾ ਦੀ ਇੱਕ ਕੁੜੀ ਉਹਨੇ ਰਣਜੀਤਕੌਰ ਨੂੰ ਦਿੱਤੀ ਸੀ ਜਿਹੜੀ ਰਣਜੀਤਕੌਰ ਨੇ ਵਾਪਸ ਉਹਨੂੰ ਦੁਬਾਰਾ ਵੇਚਤੀ ਉਸੇ ਲੜੀ ਨੂੰ ਉਹ ਆ ਵਾਪਸ ਲੈਕਤੀ ਸੀਗੀ ਉਹ ਵਜੇ ਸਾਡੀ ਟੀਮਸ ਗਈਆਂ ਨੇ ਉਹ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ ਸਰ ਜਿਹੜਾ ਬੰਦ ਬਰਾਮਦ ਕੀਤਾ ਗਿਆ ਉਹ ਉਹ ਇਸ ਵੇਲੇ ਕਿੱਥੇ ਹੈ ਉਹ ਇਸ ਵੇਲੇ ਜਿਹੜਾ ਲਾਂਬੜੇ ਹੈ ਜੀ ਚਾਈਲਡ ਕੇਅਰ ਹਸਪੀਟਲ ਜਿਹੜਾ ਹੈਗਾ ਉੱਥੇ ਹੈ ਲਾਂਬੜੇ ਹੈ ਜੀ ਸਾਰੇ ਜਿਹੜੇ ਗੈਂਗ ਦਾ ਇਹ ਮੁਖੀ ਹੈ ਉਹ ਹੀ ਹੈ ਜੀ ਕੰਸੀ ਹੈ ਇਹਦੇ ਚ ਜੀ ਇਹਦੇ ਚ ਮੇਨ ਰਣਜੀਤਕੌਰ ਹੀ ਆ ਰਹੀ ਹੈ ਹਜੇ ਤੱਕ ਤਾਂ ਮੇਨ ਰਣਜੀਤਕੌਰ ਤੇ ਇਹਦੇ ਨਾਲ ਇੱਕ ਹੋਰ ਲੇਡੀ ਹੈਗੀ ਹੈ ਰੀਨਾ ਰੀਨਾ ਪਤਨੀ ਕੀਵਲ ਸਿੰਘ ਹੈ ਪੈਣੀ ਬਗਾ ਥਾਣਾ ਸਦਰ ਮਾਨਸਾ ਜ਼ਿਲ੍ਹਾ ਮਾਨਸਾ ਇਹ ਜਿਹੜੀ ਹੈਗੀ ਹੈ ਇੱਕ ਘਰੇਲੂ ਕੰਮ ਕਰਦੀ ਸੀ ਔਰ ਇਹਨੇ ਇਹ ਸਾਰੇ 10 ਪਾਈ ਇਹਨਾਂ ਨੂੰ ਇਹ ਨਾ ਐਗ ਡੋਨਰ ਸੀਗੀ ਮਤਲਬ ਆਈਵੀਐਫ ਸੈਂਟਰ ਜਿਹੜੇ ਹੁੰਦੇ ਨੇ ਜ ਜਿਹਨਾਂ ਦੰਮਤੀਆਂ ਦੇ ਬੱਚੇ ਨਹੀਂ ਹੁੰਦੇ ਉਹਨਾਂ ਨੂੰ ਆਪਣਾ ਐਗ ਡੋਨੇਟ ਕਰਕੇ ਤੇ ਉਹ ਆਈਵੀਐਫ ਦੇ ਥਰੂ ਉਹਨਾਂ ਦਾ ਬੱਚਾ ਪੈਦਾ ਲੋ ਕਰਦੇ ਸੀ ਉੱਥੇ ਹੀ ਫਿਰ ਉਹਨਾਂ ਨੂੰ ਜਿਹੜੇ ਨੀੜੀ ਜੋੜੇ ਜਿਹੜੇ ਆ ਜਿਨ੍ਹਾਂ ਦੇ ਬਹੁਤ ਮਿਹਨਤ ਕਰਨ ਦੇ ਬਾਅਦ ਵੀ ਜਾਂ ਇਲਾਜ ਡਾਕਟਰੀ ਇਲਾਜ ਕਰਨ ਦੇ ਬਾਅਦ ਵੀ ਕੋ ਬੱਚਾ ਪੈਦਾ ਨਹੀਂ ਹੁੰਦਾ ਸੀ ਉਹ ਫਿਰ ਇਹਨਾਂ ਇਹਨਾਂ ਨੂੰ ਉੱਥੇ ਇਹਨਾਂ ਦਾ ਪਤਾ ਲੱਗ ਜਾਂਦਾ ਰਿਹਾ ਤੇ ਉਹਨਾਂ ਨੂੰ ਕਰਦੇ ਰਹੇ ਇਸ ਗੈਂਗ ਨਾਲ ਕੋਈ ਕੋਈ ਰਿਲੇਟਡ ਹੈਗਾ ਜੀ ਹਾਂ ਇਸ ਗੈਂਗ ਨਾਲ ਸੀ 8 ਬੰਦੇ ਤੁਹਾਨੂੰ ਜੀ ਜਿਹੜੇ ਅਰੈਸਟ ਕਰ ਚੁੱਕੇ ਅਸੀਂ ਹੁਣ ਤੱਕ ਤੇ ਦੋ ਗ੍ਰਿਫਤਾਰੀਆਂ ਜਿਹੜੀਆਂ ਉਹਦੇ ਵਿੱਚ ਇੱਕ ਹੋਰ ਸ਼ਮਸ਼ੀਰ ਨਾਂ ਦਾ ਬੰਦਾ ਵਾ ਇੱਕ ਗਰੂਪ ਤੋਂ ਬਖਸ਼ਿੰਦੇ ਦਾ ਕੋਟ ਗਰੂਪ ਬਖਸ਼ਿੰਦੇ ਦਾ ਉਹ ਸਾਡੀ ਟੀਮ ਗਈ ਹੈ ਰੇਡ ਕਰਨ ਉੱਧਰ ਔਰ ਹੋਪਫੁਲੀ ਉਹ ਵੀ ਰੈਸਟਰੀ ਕਰ ਲਾਂਗੇ ਇਸ ਤੋਂ ਪਹਿਲਾਂ ਵੀ ਕਦੇ ਕੋਈ ਬੱਚੇ ਗੰਜੇ ਆ ਇਸ ਗੈਂਗ ਨੇ ਕਰਿਆ ਸੀ 3 ਰੋਗ ਦੇ ਤਨ ਗੋਸੇਦੀ ਨੇ ਵੀ ਇੱਕ ਹਜੇ ਤੱਕ ਇੱਕ ਹੋਰ ਲੜਕੀ ਜਿਹੜੀ ਐ ਉਹ ਸਾਹਮਣੇ ਆਇਆ ਵੀ ਇੱਕ ਲੜਕੀ ਇਹਨਾਂ ਨੇ ਹੋਰ ਜਿਹੜੀ ਕਿਧਰ ਹੋ ਕੀਤੀ ਸੀਗੀ ਉਹ ਲੜਕੀ ਮਨਪ੍ਰੀਤ ਮਤਮ ਦਸਲੇਟ ਦੀ ਮਿਲਦੀ ਹੁੰਦਾ ਹੈ ਜੀ ਆਪਣੇ ਜੀ ਘਰੇ ਦੇ ਦੀ ਉਹਨੂੰ ਦਿੱਤੀ ਸੀਗੀ ਉਹ ਸਾਡੀ ਇਨਵੈਸਟੀਗੇਸ਼ਨ ਨੂੰ ਮਨਪ੍ਰੀਤ ਕਿਸੇ ਨਾਮਿਨੇਟ ਕਰਦੀ ਹੈ ਤੇ ਉਹ ਟੀਮ ਸਾਡੇ ਅਰੇਸਟ ਕਰਦੀ ਸਰ ਇੱਕ ਜਿਹੜੇ ਤੁਸੀਂ ਦੱਸਿਆ ਵੀ ਆ ਜਿਹੜੇ ਉਹ ਦੇ ਰਹੇ ਸੀ ਡੋਨੇਟ ਕਰਦੇ ਸੀ ਉਹਦੇ ਪੈਸੇ ਲੈ ਲੈਂਦੇ ਸੀ ਹੈ ਨਾ ਆਈਫਐਸ ਦੇ ਹਾਂ ਉਹ ਤਾਂ ਸਿਰਫ ਉਹਦਾ ਚੱਲ ਰਿਹਾ ਹੈ ਨਾ ਉਹ ਤਾਂ ਇੱਕ ਲੀਗਲ ਪ੍ਰੋਸੈਸ ਹੈ ਉਹ ਵੱਖਰਾ ਹੈ ਉਹਨਾਂ ਨਾਲ ਇਹਦਾ ਵੈਸੇ ਕੋਈ ਲੈਕਾ ਦੇਕਾ ਨਹੀਂਗਾ ਬਟ ਕਈਆਂ ਦੇ ਇਦਾਂ ਦਾ ਆਈ.ਵੀ.ਐਫ. ਕਰਾਉਣ ਦੇ ਬਾਅਦ ਵੀ ਕਈ ਜੋੜਿਆਂ ਦੇ ਜਿਹੜਾ ਬੱਚਾ ਪੈਦਾ ਨਹੀਂ ਹੁੰਦਾ ਉਹਨਾਂ ਦੇ ਫਿਰ ਉਹਨਾਂ ਕੋਲ ਕੋਈ ਅਡਾਪਟ ਕਰਨ ਤੋਂ ਇਲਾਵਾ ਹੋਰ ਕੋਈ ਉਹਨਾਂ ਕੋਲ ਜਿਹੜਾ ਚਾਰਾ ਨਹੀਂ ਬਚਦਾ ਬਟ ਉਹ ਕੋਈ ਬਿਨਾਂ ਲੀਗਲ ਜਿਹੜਾ ਵਾ ਪ੍ਰੋਸੈਸ ਅਡਾਪਟ ਕੀਤੇ ਅਡਾਪਟੇਸ਼ਨ ਦਾ ਉਹ ਉਹ ਵੈਸੇ ਸਿੱਧਾ ਖਰੀਦ ਕਰ ਲੈਂਦੇ ਨੇ ਉਹ ਉਹ ਜਿਹੜਾ ਇੱਕ ਜੁਰਮ ਬਣਦਾ ਸਰ ਹੁਣ ਜਿਹੜਾ ਸ਼ਿਸ਼ੂ ਹੈ ਜਿਹੜਾ 205 ਨੰਬਰ ਸੀ ਐਫਆਈਰ ਦੇ ਸਟੂਡੈਂਟ 143 100 45 ਤੇ 68 ਜਮਨਦੋ

ਉਹ ਕਿਹਨਾਂ ਦੇ ਇਹਨਾਂ ਦੇ ਲਿੰਕ ਕਿੱਦਾਂ ਬਣੇ ਆਪਸ ਵਿੱਚ ਇਹ ਤੁਹਾਨੂੰ ਦੱਸਿਆ ਜੀ ਮੈਂ ਵੀ ਇਹ ਸਾਰੇ ਐਗ ਡੋਨਰ ਦੇ ਵਿੱਚ ਦੋ ਜਿਹੜੇ ਸੀਗੀਆਂ ਇੱਕ ਰੀਨਾ ਇੱਕ ਅਮਰਜੀਤ कौर ਪਤਨੀ ਲੇਟ ਭਵੰਦਰ ਸਿੰਘ ਵਾਸੀ ਗਲਪਕਲਾ ਇਹ ਐਗ ਡੋਨਰ ਦਾ ਕੰਮ ਕਰਦੇ ਸੀਗੇ ਐਗ ਡੋਨਰ ਇਹਨਾਂ ਦਾ ਆਮ ਆਵਾਜਾਈ ਉੱਥੇ ਹੁੰਦੀ ਸੀਗੀ ਜਿੱਥੇ ਕਿ ਜਿਨ੍ਹਾਂ ਜੋੜਿਆਂ ਦੇ ਬੱਚੇ ਨਹੀਂ ਹੁੰਦੇ ਉਹਨਾਂ ਹਸਪਤਾਲਾਂ ਦੇ ਵਿੱਚ ਐਗ ਡੋਨੇਟ ਕਰਨ ਜਾਂਦੇ ਸੀ ਉੱਥੇ ਹੀ ਉਹਨਾਂ ਦੀ ਵਾਖਵੀ ਹੋ ਜਾਂਦੀ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਕਿਹੜੇ ਜਿਹੜੇ ਐ ਨੀੜੀ ਪਰਿਵਾਰ ਆ ਜਿਨ੍ਹਾਂ ਨੂੰ ਬੱਚੇ ਚਾਹੀਦੇ ਆ ਉੱਥੇ ਇਹਨਾਂ ਨੂੰ ਗਾਗ ਮਿਲ ਜਾਂਦਾ ਸੀਗਾ ਦੂਸਰੇ ਬੰਨੇ ਜਿਹੜਾ ਇਹਨਾਂ ਨੂੰ ਨਾਲ ਦੀ ਨਾਲ ਕਈ ਗਰੀਬ ਪਰਿਵਾਰ ਜਿਹੜੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਪ੍ਰੋਪਰਲੀ ਕਰ ਸਕਦੇ ਜਾਂ ਕੋਈ ਗਰੀਬ ਪਰਿਵਾਰ ਕੋਈ ਕੋਈ ਪੈਸੇ ਦੀ ਜ਼ਰੂਰਤ ਇਹਨਾਂ ਨੂੰ ਹੁੰਦੀ ਹੈ ਉਹ ਆਪਣੇ ਜਿਹੜਾ ਬੱਚੇ ਇਹਨਾਂ ਨੂੰ ਜਿਹੜਾ ਦੇਵਿੰਦਰ ਹੈ ਜੋ ਹੁਣ ਟੱਕ ਸਾਹਮਣੇ ਆਈ ਹੈ ਦੋ ਕੇਸਿਸ ਦੇ ਵਿੱਚ ਠੀਕ ਇਹਨਾਂ ਦੇ ਨੂੰ ਦਾ ਰਿਮਾਂਡ ਲੈਣਾ ਹੈ ਜੀ ਜੀ ਹਾਂ 5 ਦਿਨ ਦਾ ਸਾਡੇ ਕੋਲ ਰਿਮਾਂਡ ਹੈ ਜੀ ਉਹ ਅਸੀਂ ਕਰ ਰਹੇ ਹਾਂ ਨਾ ਕੁਛੇ ਕੁ ਉਸ ਤੋਂ ਬਾਅਦ ਲੋਕੀਏ